ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਅੱਜ ਆਪਾਂ ਬਣਾਵਾਂਗੇ ਗੁੜ ਵਾਲਾ ਦਲੀਆ, ਬਹੁਤ ਜ਼ਿਆਦਾ ਟੇਸਟੀ ਤੇ ਖਿਲਿਆ ਖਿਲਿਆ ਬਣਦਾ ਹੈ। ਵੀਡੀਓ ਵਧੀਆ ਲੱਗੇ share ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਤੇ ਨਏ ਹੋ, ਅੱਜ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ subscribe ਜ਼ਰੂਰ ਕਰਿਓ। ਇੱਥੇ ਕੜਾਹੀ 'ਚ ਮੈਂ ਪਾਇਆ ਤਿੰਨ ਚਮਚ ਦੇਸੀ ਘਿਓ ਦੇ, ਚਾਰ ਤੋਂ ਪੰਜ ਲੌਂਗ ਪਾ ਦਿਓ। ਉਸ ਤੋਂ ਬਾਅਦ ਦੋ ਛੋਟੀ ਇਲਾਇਚੀਆਂ ਨੂੰ ਇਸ ਤਰ੍ਹਾਂ ਖੋਲ ਕੇ ਆਪਾਂ ਪਾ ਦੋਗੇ ਤੇ ਥੋੜਾ ਜਿਹਾ ਇਹਨੂੰ ਭੁੰਨ ਲੂੰਗੀ ਮੈਂ। ਤੇ ਇਸ ਤੋਂ ਬਾਅਦ ਇੱਕ ਕੌਲੀ ਪਾਉਂਗੀ ਮੈਂ ਦਲੀਏ ਦੀ। ਦਲੀਏ ਨੇ ਹੁਣ ਆਪਾਂ ਨੂੰ ਸਲੋ ਹੀਟ ਪਰ ਇਸ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਆਪਾਂ ਨੂੰ ਹਲਕਾ ਜਿਹਾ ਬਰਾਊਨ ਹੋਣ ਤੱਕ ਭੁੰਨ ਲੈਣਾ ਹੈ ਤੇ ਇੱਕ ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਜੂਗੀ ਜਦ ਤੱਕ। ਤੇ ਹੁਣ ਮੈਂ ਪਾਇਆ ਇਹਦੇ ਵਿੱਚ ਇੱਕ ਚੌਥਾਈ ਕੱਪ ਕੱਟੇ ਹੋਏ ਬਦਾਮ। ਬਦਾਮ ਨੂੰ ਵੀ ਭੁੰਨ ਲਾਂਗੇ ਆਪਾਂ। ਤੇ ਥੋੜ੍ਹੀ ਦੇਰ ਭੁੰਨਣ ਤੋਂ ਬਾਅਦ ਮੈਂ ਪਾਉਂਗੀ ਇਹਦੇ ਵਿੱਚ ਇੱਕ ਚੌਥਾਈ ਕੱਪ ਕਿਸ਼ਮਿਸ਼ ਦੇ, ਤੇ ਇਹਨੂੰ ਵੀ ਭੁੰਨ ਲੂੰਗੀ ਮੈਂ। ਤੇ ਇਸ ਤੋਂ ਬਾਅਦ ਮੈਂ ਪਾਉਂਗੀ ਇਹਦੇ ਵਿੱਚ ਜਿਹੜੀ ਕੌਲੀ ਆਪਾਂ ਨਾਪ ਕੇ ਦਲੀਏ ਦੀ ਲਿੱਤੀ ਸੀ, ਸੇਮ ਕੌਲੀ ਦਾ ਨਾਪ ਦੋ ਕੌਲੀ ਪਾਣੀ ਦੇ। ਜਿਹੜੀ ਕੌਲੀ ਮੈਂ ਦਲੀਏ ਦੀ ਪਾਈ ਸੀ, ਸੇਮ ਕੌਲੀ ਦੇ ਨਾਪ ਦਾ ਮੈਂ ਪਾਣੀ ਪਾਇਆ ਹੈ ਤੇ ਸੇਮ ਕੌਲੀ ਮੈਂ ਨਾਪ ਦਾ ਪਾ ਰਹੀ ਹਾਂ ਇੱਕ ਕੌਲੀ ਗੁੜ ਦੀ। ਗੁੜ ਥੋੜ੍ਹਾ ਮੈਂ ਕੁੱਟ ਲਿਆ ਸੀ ਪਹਿਲਾਂ, ਚੰਗੀ ਤਰ੍ਹਾਂ ਨਾਲ ਹੁਣ ਮਿਕਸ ਕਰ ਦੂੰਗੀ। ਜਦ ਥੋੜ੍ਹਾ ਥੋੜ੍ਹਾ ਇਹ ਉਬਲਣਾ ਸ਼ੁਰੂ ਹੋ ਜਾਵੇ ਤਾਂ ਮੈਂ ਇਹਦੇ 'ਚ ਪਾਇਆ ਹੈ ਇੱਕ ਚਮਚ ਦੇਸੀ ਘੀ ਹੋਰ ਦਾ। ਤੇ ਹੁਣ ਢੱਕ ਕੇ ਇਹਨੂੰ ਬਿਲਕੁਲ ਸਲੋ ਹੀਟ ਪਰ ਜਦ ਤੱਕ ਪਾਣੀ ਸੁੱਕ ਨਹੀਂ ਜਾਂਦਾ ਆਪਾਂ ਪਕਾ ਲੂੰਗੇ। ਤੇ ਦੇਖੋ ਪਾਣੀ ਸੁੱਕ ਗਿਆ ਹੈ ਤੇ ਬਹੁਤ ਟੇਸਟੀ ਆਪਣਾ ਖਿਲਿਆ ਖਿਲਿਆ ਦਲੀਆ ਬਣ ਕੇ ਬਿਲਕੁਲ ਤਿਆਰ ਹੈ। ਵੀਡੀਓ ਵਧੀਆ ਲੱਗੇ ਤੇ share ਜ਼ਰੂਰ ਕਰਿਓ ਤੇ ਚੈਨਲ ਨੂੰ subscribe ਜ਼ਰੂਰ ਜ਼ਰੂਰ ਕਰਿਓ। ਤੇ ਇਹਨੂੰ ਸਰਵ ਕਰਨ ਤੋਂ ਪਹਿਲਾਂ, ਯਾਨੀ ਕਿ ਖਾਣ ਤੋਂ ਪਹਿਲਾਂ ਆਪਾਂ ਢੱਕ ਕੇ ਪੰਜ ਮਿੰਟ ਦੇ ਲਈ ਹੋਰ ਰੱਖਾਂਗੇ। ਗੈਸ ਇੱਥੇ ਆਫ ਹੈ। ਤੇ ਦੇਖੋ ਕਿੰਨਾ ਵਧੀਆ ਖਿਲਿਆ ਖਿਲਿਆ ਬਣਿਆ ਹੈ, ਬਹੁਤ ਜ਼ਿਆਦਾ ਟੇਸਟੀ ਵੀ ਹੈਗਾ। ਬਣਾ ਕੇ ਜ਼ਰੂਰ ਦੇਖਿਓ, ਸਰਵ ਕਰੋ ਇਹਨੂੰ। ਤੇ ਉੱਪਰ ਤੇ ਮੈਂ ਪਾ ਰਹੀ ਹਾਂ ਹੁਣ ਬਰੀਕ ਕੱਟੇ ਹੋਏ ਬਦਾਮ। ਤੇ ਬਣਾ ਕੇ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੇ ਤਾਂ share ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।